ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਹੰਕਾਂਚਾਰ ਜੀ ਬੀ ਨਵੀਨ ਕੌਰ ਮੀਆਂ ਜਿੰਦਾਬਾਦ ਹੰਕਾਂਚਾਰ ਬੀ ਬੀ ਨਵੀਨ ਕੌਰ ਮੀਆਂ ਜਿੰਦਾਬਾਦ ਅਸੀਂ ਸਾਡੀ ਭੈਣ ਨੂੰ ਇਹੀ ਵਾਦਾ ਕਰਦੇ ਆਂ ਵੀ ਅਸੀਂ ਤੁਹਾਡੇ ਨਾਲ ਮੋੜ ਤਾਂ ਜੋੜ ਕੇ ਚੱਲਾਂਗੇ ਤੇ ਪਰ ਸਾਨੂੰ ਇਹ ਆਸਾ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਰਾਜੂ ਹਾਂ ਭਾਈ ਸਾਰੇ ਆਨੇ ਅੱਜ ਐਨਾ ਸੋਨਾ ਇਕੱਠ ਕੀਤਾ ਮੈਂ ਬਹੁਤ ਾਨੁਗਮਨ ਕਰਦੀ ਆ ਆਪਣੀਆਂ ਭੈਣਾਂ ਦਾ ਆਪਣੇ ਵੀਰਾਂ ਦਾ ਖਾਸ ਤੌਰ ਤੇ ਯੂਥ ਵਿੰਗ ਦਾ ਜਿਨ੍ਹਾਂ ਨੇ ਪਿਛਲੇ ਕੁਝ ਦਿਨ ਪਹਿਲਾਂ ਜੁਆਇਨ ਕੀਤਾ ਸੀਗਾ ਪੂਰੀ ਯੂਥ ਦੀ ਟੀਮ ਨੇ ਅੱਛੀ ਵੀ ਗਵਾਈ ਬਿਹੇਟ ਇਸ ਪ੍ਰਿੰਦ ਦੇ ਵਿੱਚ ਜੁਆਇਨ ਕੀਤਾ ਔਰ ਅੱਜ ਉਹਨਾਂ ਨੇ ਆਪਣੇ ਨਾਲ ਲੱਗਦੇ ਪਰਿਵਾਰਾਂ ਨਾਲ ਇੱਕ ਹੋਰ ਜੁਆਇਨਿੰਗ ਹੈ ਜੋ ਲਗਭਗ 25 ਤੋਂ 30 ਕਰ 25 ਤੋਂ 30 ਕਰ ਰਾਜੂ ਅੰਮ੍ਰਿਤ ਜੋ ਵਿਚਾਰੀਆਂ ਦੇ ਵਿੱਚ ਕੰਮ ਕਰਦੇ ਨੇ ਉਹਨਾਂ ਨੇ ਆਪਣੀ ਅਗਵਾਈ ਹੇਟ ਹੋਰ ਪਰਿਵਾਰਾਂ ਨੂੰ ਸਾਡੇ ਨਾਲ ਜੋੜਿਆ ਮੈਂ ਤੈਨੂੰ ਆਪਣੇ ਵੀਰ ਦਾ ਔਰ ਇੱਥੇ 아이 ਸਾਰੀ ਸੰਗਤ ਤੇ ਤੁਹਾਨੂੰ ਤਮਵਾਦ ਕਰਦੀ ਹਾਂ ਔਰ ਪਾਰਟੀ ਦੇ ਵਿੱਚ ਉਹਨਾਂ ਨੂੰ ਜੀਆਂ ਆ ਆਖਦੀਆਂ ਔਰ ਵਿਸ਼ਵਾਸ ਦਿਵਾਉਣੀ ਆ ਕਿ ਜੋ ਵੀ ਕਮੀਆਂ ਜਾਂ ਤੁਹਾਡੀਆਂ ਕਿਤੇ ਨਾ ਕਿਤੇ ਨਰਾਜ਼ਗੀਆਂ ਰਹੀਆਂ ਹੋਣਗੀਆਂ ਤਾਂ ਉਹਨਾਂ ਸਾਰਿਆਂ ਨੂੰ ਅਸੀਂ ਧਿਆਨ ਦੇ ਵਿੱਚ ਰੱਖ ਕੇ ਸਾਰੀ ਇਕਤਾ ਨਾਲ ਮਿਲ ਕੇ ਸਾਰੀ ਯੂਰਦੀ ਟੀਮ ਨਾਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਬਹੁਤ ਜਲਦੀ 2027 ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਆਉਣ ਵਾਲੀ ਹੈ ਨੇ ਸਾਰੇ ਵਰਗਾਂ ਨੂੰ ਜਿਸ ਤਰ੍ਹਾਂ ਮੈਨੂੰ ਪਿੰਡਾਂ 'ਵੀ ਬੀਬੀਆਂ ਨਾਲ ਗੱਲ ਕਰਕੇ ਪਤਾ ਲੱਗਿਆ ਕਿ ਕਈ ਵਾਰ ਵਰਗਾਂ ਦੇ ਵਿੱਚ ਕਮੀਆਂ ਰਹੀਆਂ ਨੇ ਕਿ ਕਿਸੇ ਨੂੰ ਨਾਲ ਲੈ ਕੇ ਨਹੀਂ ਚੱਲਿਆ ਗਿਆ ਤਾਂ ਉਹਨਾਂ ਦੇ ਸਾਰੇ ਗਲੇ ਸ਼ੁਕਰਧਾਨ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪਿੰਡਾਂ ਵਿੱਚ ਇਕੱਤਰ ਕਰਕੇ ਅਸੀਂ ਪੂਰੇ ਜੋਰਦਾਰ ਤਰੀਕੇ ਨਾਲ ਸਾਰਿਆਂ ਦਾ ਕੰਮ ਦੀ ਤੇ ਵਿਰਸਾ ਵੱਲ ਧਿਆਨ ਦੇਵਾਂਗੇ ਜਿਸ ਤਰ੍ਹਾਂ ਦੇ ਵਿੱਚ ਹੈ ਹਾਂ ਅਲੋ ਜੀ ਅੱਜ ਦਾ ਇਹ ਗੇਰ ਪਾ ਲਓ ਬਾਗੇ ਘੜਾ ਲਿਓ ਚਲਾਓ ਇੱਕ ਵਾਰ ਫਾੜ ਲਿਓ ਪੈਣੀ ਪਰ ਬਾਗੇ ਚਲਾਓ ਆਟੋ ਕਰਾਣੀ ਇਹ ਨਹੀਂ ਮਾਰਾ ਫਟ ਇਹਦੇ ਕੰਚਾਰੀ ਦੇ ਨਿਕਾ ਮਾਏ ਇੱਕ ਕਰਨ ਹੁਣ ਆਉਂਗਾ ਜੋ ਮੈਂ ਤਾਂ ਸਰ ਹੋ ਜੋ ਮੈਂ ਜੋ ਭਾਈ ਭੈਰ ਨਹੀਂ ਦੋੜ ਗਿਆ ਪਾਣੀ ਭਰ ਕੇ ਰੱਖੋ ਨਾ ਭਰ ਜਾਣਗੇ ਉਹ ਭਰ ਜਾਣਗੇ ਸਾਰੇ ਪਾਣੀ ਪਿਆ ਦਿਓ ਪਾਣੀ ਪਿਆ ਦਿਓ ਅਮਰਤਜੀਤ ਜੀ ਮੇਰਾ ਨਾਮ ਅਮਰ ਅੱਜ ਤੁਸੀਂ ਕਾਂਗਰਸ ਪਾਰਟੀ ਜੁਆਨ ਕੀਤੀ ਹੈ ਇਹ ਸੋਚ ਕੇ ਜੁਆਨ ਕੀਤੀ ਹੈ ਮੈਂ ਤੁਹਾਨੂੰ ਜੀ ਪਹਿਲੀ ਗੱਲ ਤਾਂ ਜਿਹੜੇ ਸਾਰੇ ਆਪਣੇ ਡਾਕਟਰ ਅਨਬੀਰ ਕੁਰਮੀਆ ਜੀ ਨੇ ਬਹੁਤ ਹੀ ਪੜ੍ਹੇ ਲਿਖੇ ਸੁਜਵਾਨ ਆ ਸਿਆਣੇ ਆਪਾਂ ਕਹਿ ਲਈਏ ਇਮਾਨਦਾਰ ਨੇ ਜੋ ਕਿ ਅਕਾਲੀ ਅਤੇ ਝੜੂ ਵਾਲੀ ਪਾਰਟੀ ਨਾਲ ਤਾਂ ਬਹੁਤ ਬਹੁਤ ਚੰਗੇ ਨਿਕਲਣਗੇ ਸਾਨੂੰ ਉਮੀਦ ਹੈ ਕਿ ਸਾਡੇ ਕੰਮ ਆਉਣਗੇ ਜੋ ਵੀ ਸਾਡੇ ਪਿੰਡਾਂ ਦੀਆਂ ਮੰਗਾਂ ਹੁੰਦੀਆਂ ਨੇ ਗਿਆ ਗਰੀਬ ਲੋਕਾਂ ਦੀਆਂ ਗਰੀਬ ਪਰਿਵਾਰਾਂ ਦੀਆਂ ਜੋ ਕਿ ਮਜ਼ਦੂਰ ਪੱਠਿਆਂ ਦੇ ਕੰਮ ਕਰਦੇ ਨੇ ਉਹਨਾਂ ਦੀ ਜੋ ਵੀ ਮੰਗਾਂ ਹੋਣੀਆਂ ਉਹ ਮੰਗਾ ਡਾਕਟਰ ਰਣਬੀਰ ਕੌਰ ਮੀਆ ਜੀ ਵੱਲੋਂ ਪੂਰੀਆਂ ਕੀਤੀਆਂ ਜਾਣੀਆਂ ਮੇਰਾ ਨਾਮ ਜਰਨੈਲ ਸਿੰਘ ਜੀ ਜਰਨੈਲ ਸਿੰਘ ਅੱਜ ਠੀਕ ਤੁਸੀਂ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਕੀ ਸੋਚ ਕੇ ਤੁਸੀਂ ਜੁਆਇਨ ਕੀਤੀ ਸਰ ਅਸੀਂ ਪਹਿਲਾਂ ਦੇਖੋ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ ਹੈ ਠੀਕ ਹੈ ਜੀ ਗਾਲੀ ਚਲ ਵੀ ਦੇਖੇ ਨੇ ਪਰ ਇਹਨਾਂ ਦੇ ਵਿੱਚ ਸਾਡੇ ਕੰਮ ਕੋਈ ਨਹੀਂ ਆਇਆ ਵੋਟਾਂ ਲੈਣ ਜ਼ਰੂਰ ਆਉਂਨੇ। ਕੰਮ ਕੋਈ ਨਹੀਂ। ਹੱਥ ਅੱਗੇ ਆ ਕੇ ਦਨ ਵੋਟਾਂ ਪਾਓ, ਹੱਥ ਜੋੜਦੇ ਨੇ। ਪਰ ਜੇ ਵੋਟ ਪੈ ਗਈ, ਜਿੱਤ ਗਏ ਆਪਦੇ ਘਰੇ। ਪਿੰਡ ਵੱਲ ਨਹੀਂ ਆਉਣਾ। ਜਿੱਥੋਂ ਵੋਟ ਲੈਂਦੀ ਆ, ਉੱਥੇ ਨਹੀਂ ਜਿਹੜਾ ਮਾਰਨਾ। ਕੋਈ ਸੁਸਬਦਾਂ ਨਹੀਂ ਦੇਖਣੀ। ਮਤਲਬ ਕਿੰਦਾ ਲੋਕ ਰਹਿ ਰਹੇ ਨੇ, ਦੁੱਖ ਸੁੱਖ ਪੁੱਛਣਾ ਨਹੀਂ। ਬਧਰਾਮ ਨੇ ਸਾਡੇ ਪਿੰਡ ਸੜਕ ਸੀ ਉੱਥੇ। ਤੁਸੀਂ ਸਾਬਲਾ ਡਿੱਗਣ ਦੇ ਆਏ ਹੋਗੇ। ਉੱਥੇ ਕਿੰਨਾ ਬੁਰਾ ਹਾਲਾ ਸੜਕ ਦਾ। ਇੰਨਾ ਨਾ ਪਾ। ਇੱਧਰ ਟੋਆ ਜੀ ਮੰਨ ਲਓ ਜੇ ਮੋਟਰਸਲ ਡਿੱਗ ਵੀ ਜਾਵੇ ਨਾ ਤਾਂ ਬੰਦਾ ਉੱਥੇ ਬਚਣਾ ਔਖਾ ਹੈ। ਤੁਸੀਂ ਆਪ ਦੇਖੋ ਵੀ ਉਹ ਇੱਧੇ ਟੱਪਦਾ ਗਲੀਆਂ ਸੜਕਾਂ ਤੇ ਵੀ ਟੱਪਦਾ ਉਹ ਨੂੰ ਖੁਦ ਨੂੰ ਦੇਖਣਾ ਚਾਹੀਦਾ ਵੀ ਮੇਰਾ ਪੰਜਾਬ ਕਿੱਧਰ ਜਾ ਰਿਹਾ ਠੀਕ ਹੈ ਜੀ ਅਸੀਂ ਇਸੇ ਕਰਕੇ ਡਾਕਟਰ ਮੀਆਂ ਜੀ ਨਾਲ ਜੁੜੇ ਆਂ ਵੀ ਸਾਡੇ ਇੱਕ ਕਹਿਣ ਤੇ ਮਰਜੀ ਕਹਿਣ ਤੇ ਸਾਡੇ ਕੋਲੇ ਪਹੁੰਚੇ ਨੇ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਸਾਡਾ ਨੌਜਵਾਨ ਜੂਥ ਹੈ ਸਾਡਾ ਨੌਨ ਜੌਨ ਬ੍ਰਿਜ ਜੂਥ ਨੇ ਅਸੀਂ ਭਾਈਚਾਰੇ ਆ ਸਾਰੇ ਇਕੱਠੇ ਹੋ ਕੇ ਇਹਨਾਂ ਨਾਲ ਮੋਢਾ ਲਾ ਕੇ ਖੜਾਗੇ ਇਹ ਨਹੀਂ ਹੈਗਾ ਵੀ ਮੋਢਾ ਸਾਡਾ ਇੱਕ ਪਾਸੇ ਹੋਊਗਾ ਨਾ ਮੋਢਾ ਸਾਡਾ ਇਹਨਾਂ ਕਿੰਨੀ ਹੋਊਗਾ ਜੋ ਮਰਜੀ ਹੋ ਜੇ ਅਸੀਂ ਇਹਨਾਂ ਨੂੰ ਹੀ ਦਿਤਾਉਣਾ ਤੇ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਇਹਨਾਂ ਦੀ ਸਰਕਾਰ ਹੋਣੀ ਆ ਡਾਕਟਰ ਮੀਆ ਜੀ ਆਪਣੇ ਐਮਐਲਏ ਬਣਨਗੇ ਠੀਕ ਹੈ ਆਪਣੇ ਦੁੱਖ ਸੁੱਖ ਦੱਸਦੇ ਹੁਣ ਇਹਨਾਂ ਦੇ ਦੰਦੇ ਸਿਰ ਤੇ ਆਪਾਂ ਛੱਡਦੇ ਆ ਵੀ 2027 ਦੇ ਵਿੱਚ ਇਹ ਮੰਨ ਲਓ ਐਮਐਲਏ ਬਣਦੇ ਨੇ ਤੇ ਸਾਡਾ ਵਿਕਾਸ ਕਰਨਗੇ ਬਾਕੀ ਸਾਰਿਆਂ ਦਾ ਧੰਨਵਾਦ ਜੀ ਮਤਾ ਜੀ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਕ੍ਰਿਸ਼ਨਾ ਜੀ ਮਤਾ ਜੀ ਕੀ ਗੱਲ ਹੈ ਤੁਸੀਂ ਪਹਿਲਾਂ ਕਿਹੜੀ ਪਾਰਟੀ ਚ ਸੀਗੇ ਤੇ ਇਸਾ ਛੱਡ ਕੇ ਕਾਂਗਰਸ ਕਿਉਂ ਆਏ ਹੋ ਕਾਂਲੀ ਛੱਡੀ ਅਸੀਂ ਪਹਿਲਾਂ ਜੀ ਕਾਂਲੀ ਛੱਡੀ ਆ ਜਿੱਧਰ ਸਾਨੂੰ ਲੈ ਜਾਂਦਾ ਕੋਈ ਅਸੀਂ ਪਿੱਛੇ ਲੱਗ ਜਾਂਦੇ ਆ ਸਾਡੇ 30 35 ਕਰਨੇ ਜੀ ਸਾਨੂੰ ਕਦੇ ਕੋਈ ਸਹੂਲਤ ਨਹੀਂ ਮਿਲੀ ਅਸੀਂ ਹੁਣ ਆਕ ਕੇ ਮੀਆਂ ਬੀਬੀ ਜੀ ਨਾਲ ਹੋਏ ਆ ਜੁੜੇ ਆ ਜੀ ਮੇਰਾ ਬੇਟਾ ਲੈ ਕੇ ਆਇਆ ਘਰੇ ਹਾਂਜੀ ਉਹਨਾਂ ਨੂੰ ਉਮੀਦ ਹੈ ਕਿ ਜਮੀਆ ਜੀ ਕੱਲ ਨੂੰ ਐਮਐਲ ਬਣਦੇ ਆ ਥੋੜੇ ਕੰਮ ਹੋਣਗੇ ਜੀ ਜੇ ਸਾਨੂੰ ਮਵੇ ਦਾ ਤਾਂ ਅਸੀਂ ਤਾਂ ਜੀ ਅਸੀਂ ਬੁਲਾਇਆ ਮੜਵਾ ਜੋ ਫੋਲੋ ਵਾਲੇ ਡਾਕਟਰਾਂ ਕੋਲ ਪਹੁੰਚਿਆ ਹਾਂ ਕਿੰਨੇ ਪਰਿਵਾਰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਕੀ ਕਹਿਣਾ ਚਾਹੁੰਦਾ ਮੈਂ ਸਭ ਤੋਂ ਪਹਿਲਾਂ ਸਾਰੇ ਇੱਥੋਂ ਦੇ ਵਰਕਰ ਸਰਬਾਨਾਂ ਦਾ ਖਾਸ ਤੌਰ ਤੇ ਯੂਥ ਦੀ ਟੀਮ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਪਹਿਲਾਂ ਹਜੇ ਕੁਛੀ ਦਿਨ ਪਹਿਲਾਂ ਜੁਆਇਨ ਕੀਤਾ ਸੀ ਤੇ ਨਾਲ ਲੱਗਦੇ ਉਹਨਾਂ ਨੇ ਆਪਣੇ ਹੋਰ ਪਰਿਵਾਰਾਂ ਨੂੰ ਲਗਭਗ 30 ਤੋਂ 35 ਆਰਾਊਂਡ ਪਰਿਵਾਰ ਹੈ ਜੋ ਅੱਜ ਜੁਆਇਨ ਕੀਤੇ ਨੇ ਮੈਂ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਕਹਦੀ ਹਾਂ ਔਰ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਜਿਹੜੇ ਅੱਜ ਬਜ਼ੁਰਗ ਮਾਤਾ ਜੀ ਉਹਨੇ ਉਹਨਾਂ ਨੇ ਤੁਹਾਨੂੰ ਕੁਝ ਮੰਗਾ ਰੱਖਿਆ ਨੇ ਤੁਸੀਂ ਉਹਨਾਂ ਬਾਰੇ ਕੀ ਕਹੋਗੇ ਡੈਫੀਨਟਲੀ ਜੀ ਕਿਸੇ ਦੀਆਂ ਆਸ ਉਮੀਦਾਂ ਨੂੰ ਲੈ ਕੇ ਹੀ ਅਸੀਂ ਇਲੈਕਸ਼ਨ ਨੂੰ ਕੰਡੈਸਟ ਕਰਦੇ ਆ ਔਰ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ ਜਿਵੇਂ ਕਿ ਉਹਨਾਂ ਨੇ ਹਸਪਤਾਲ ਦੀ ਗੱਲ ਕੀਤੀ ਹੈ ਕਿ ਨੇੜੇ-ਤੇੜੇ ਪੂਰੇ ਜ਼ਿਲ੍ਹੇ ਦੇ ਵਿੱਚ ਕੋਈ ਹਸਪਤਾਲ ਅਗਰ ਕਿਹਾ ਜਾਵੇ ਤਾਂ ਢੰਗ ਦਾ ਨਹੀਂ ਹੈਗਾ ਤਾਂ ਉਹਨਾਂ ਨੂੰ ਆਪਣੀਆਂ ਦੁੱਖ ਤਕਲੀਫਾਂ ਜੋ ਇੱਕ ਮੁੱਢਲੀ ਲੋੜ ਹੈ ਜੋ ਆਪਣੀ ਬੇਸਿਕ ਨੀਡ ਹੈ ਇੱਕ ਹਸਪਤਾਲ ਦੀ ਉਹਨਾਂ ਨੇ ਰੱਖੀ ਹੈ ਅਗਰ ਬੋਹੇ ਦੇ ਹਸਪਤਾਲ ਦਾ ਆਪਾਂ ਸਭ ਨੇ ਹਾਲ ਜਾਣਿਆ ਹੀ ਹੋਇਆ ਹੈ ਤਾਂ ਉਹਨਾਂ ਨੇ ਉਹ ਮੰਗ ਰੱਖੀ ਹੈ ਤੇ ਮੈਂ ਉਹਨਾਂ ਨੂੰ ਪੂਰੇ ਵਿਸ਼ਵਾਸ ਦਿਵਾਨੀਏ ਕਿ ਜਦੋਂ ਵੀ ਕਾਂਗਰਸ ਪਾਰਟੀ ਦੀ ਸਰਕਾਰ 2027 ਦੇ ਵਿੱਚ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਇਸ ਦੇ ਉੱਤੇ ਕੰਮ ਕੀਤਾ ਜਾਵੇਗਾ